ਦੋਸਤੋ, ਹੁਣ ਤੁਹਾਨੂੰ ਫੇਸਬੁੱਕ ਆਪ ਦੱਸ ਰਹੀ ਆ ਕਿ ਤੁਸੀਂ ਆਪਣੇ ਪੇਜ ਤੇ ਫੋਲੋਅਰ ਕਿਵੇਂ ਵਧਾ ਸਕਦੇ ਹੋ, ਕਿਉਂਕਿ ਬਹੁਤ ਸਾਰੇ ਵੀਰ ਇਹੋ ਜਿਹੇ ਨੇ ਜੋ ਲਗਾਤਾਰ ਆਪਣੇ ਫੇਸਬੁੱਕ ਪੇਜ ਤੇ ਕੰਮ ਕਰਦੇ ਨੇ, ਪਰ ਉਹਨਾਂ ਦੇ ਫੋਲੋਅਰ ਨਹੀਂ ਵਧ ਰਹੇ। ਉਹ ਹਰ ਰੋਜ਼ ਵੀਡੀਓ ਅਪਲੋਡ ਕਰਦੇ ਨੇ, ਰੀਲ ਅਪਲੋਡ ਕਰਦੇ ਨੇ, ਇੱਥੋਂ ਤੱਕ ਕਿ ਪੋਸਟ ਵੀ ਕਰਦੇ ਨੇ ਆਪਣੇ ਪੇਜ ਤੇ, ਪਰ ਫਿਰ ਵੀ ਉਹਨਾਂ ਦੇ ਫੋਲੋਅਰ ਉੱਥੇ ਦੇ ਉੱਥੇ ਹੀ ਖੜ੍ਹੇ ਨੇ, ਫੋਲੋਅਰ ਨਹੀਂ ਵਧ ਰਹੇ। ਜਿਸ ਕਰਕੇ ਬਹੁਤ ਸਾਰੇ ਵੀਰ ਕੀ ਕਰਦੇ ਨੇ ਕਿ ਉਹ ਆਪਣੇ ਪੇਜ ਤੇ ਪੈਸੇ ਦੇ ਕੇ ਫੋਲੋਅਰ ਵਧਾ ਲੈਂਦੇ ਨੇ। ਪਰ ਜੇਕਰ ਤੁਸੀਂ ਵੀ ਕਰਦੇ ਹੋ ਇਹ ਗਲਤੀ, ਤਾਂ ਇਸ ਵੀਡੀਓ ਨੂੰ ਇੱਕ ਵਾਰ ਧਿਆਨ ਨਾਲ ਜ਼ਰੂਰ ਦੇਖ ਲਿਓ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਜੇਕਰ ਤੁਸੀਂ ਪੈਸੇ ਦੇ ਕੇ ਫੋਲੋਅਰ ਵਧਾਏ ਹੋਏ ਨੇ ਤਾਂ ਤੁਹਾਡੇ ਪੇਜ ਤੇ ਕੋਈ ਦਿੱਕਤ ਦੇਖਣ ਨੂੰ ਮਿਲ ਸਕਦੀ ਹੈ, ਜਾਂ ਫਿਰ 2025 ਦੇ ਵਿੱਚ ਤੁਹਾਡਾ ਪੇਜ ਬੰਦ ਵੀ ਹੋ ਸਕਦਾ ਹੈ। ਸੋ ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਫੇਸਬੁੱਕ ਤੁਹਾਨੂੰ ਕੀ ਤਰੀਕਾ ਦੇ ਰਹੀ ਹੈ ਜਿਹਦੇ ਨਾਲ ਤੁਸੀਂ ਫੋਲੋਅਰ ਵਧਾ ਸਕਦੇ ਹੋ। ਜਿਵੇਂ ਕਿ ਤੁਸੀਂ ਸਾਈਡ ਤੇ ਸਕਰੀਨ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ, ਤੁਸੀਂ ਆਪਣਾ ਫੇਸਬੁੱਕ ਪੇਜ ਓਪਨ ਕਰ ਲੈਣਾ ਤੇ ਇੱਥੇ ਤੁਹਾਨੂੰ ਤੁਹਾਡਾ ਪ੍ਰੋਫੈਸ਼ਨਲ ਡੈਸ਼ਬੋਰਡ ਵਾਲਾ ਆਈਕਨ ਦਿਖਾਈ ਦੇ ਦੇਣਾ, ਤੁਸੀਂ ਉਸ ਨੂੰ ਓਪਨ ਕਰ ਲੈਣਾ ਹੈ। ਜੇਕਰ ਤੁਹਾਨੂੰ ਇੱਥੇ ਪ੍ਰੋਫੈਸ਼ਨਲ ਡੈਸ਼ਬੋਰਡ ਵਾਲਾ ਆਈਕਨ ਦਿਖਾਈ ਨਹੀਂ ਦਿੰਦਾ ਤਾਂ ਤੁਸੀਂ ਕੀ ਕਰਨਾ, ਤੁਹਾਨੂੰ ਇੱਥੇ ਤੁਹਾਡੀ ਪ੍ਰੋਫਾਈਲ ਦੇ ਦੋ ਆਈਕਨ ਦਿਖਾਈ ਦੇਣਗੇ, ਇੱਕ ਸੱਜੇ ਪਾਸੇ ਤੇ ਇੱਕ ਖੱਬੇ ਪਾਸੇ। ਉਹਨਾਂ ਉੱਪਰ ਤੁਸੀਂ ਕਿਸੇ ਤੇ ਵੀ ਕਲਿੱਕ ਕਰਦੇ ਹੋ ਤੇ ਉਸ ਤੋਂ ਬਾਅਦ ਤੁਹਾਨੂੰ ਤੁਹਾਡਾ ਪ੍ਰੋਫੈਸ਼ਨਲ ਡੈਸ਼ਬੋਰਡ ਵਾਲਾ ਆਈਕਨ ਦਿਖਾਈ ਦੇ ਦੇਣਾ ਤੇ ਤੁਸੀਂ ਉਸ ਉੱਪਰ ਕਲਿੱਕ ਕਰ ਲੈਣਾ। ਜਦੋਂ ਤੁਸੀਂ ਪ੍ਰੋਫੈਸ਼ਨਲ ਡੈਸ਼ਬੋਰਡ ਵਾਲੇ ਆਈਕਨ ਦੇ ਉੱਪਰ ਕਲਿੱਕ ਕਰ ਦੋਗੇ ਤਾਂ ਤੁਹਾਨੂੰ ਇਹੋ ਜਿਹੇ ਆਪਸ਼ਨ ਤੁਹਾਡੇ ਸਾਹਮਣੇ ਦਿਖਾਈ ਦੇਣਗੇ। ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਆਪਸ਼ਨ ਤੁਹਾਨੂੰ ਦਿਖਾਈ ਦੇਵੇਗਾ ਇਨਵਾਈਟ ਪੀਪਲ who ਰਿਐਕਟਡ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ। ਜਦੋਂ ਤੁਸੀਂ ਇਸ ਉੱਪਰ ਕਲਿੱਕ ਕਰੋਗੇ ਤਾਂ ਇਹੋ ਜਿਹੇ ਆਪਸ਼ਨ ਤੁਹਾਡੇ ਸਾਹਮਣੇ ਆਉਣਗੇ ਤੇ ਇੱਥੇ ਤੁਹਾਨੂੰ ਤੁਹਾਡੀਆਂ ਉਹ ਵੀਡੀਓ ਦਿਖਾਈ ਦੇ ਦੇਣਗੀਆਂ ਜੋ ਕਿ ਤੁਸੀਂ ਪਹਿਲਾਂ ਅਪਲੋਡ ਕੀਤੀਆਂ ਹੋਈਆਂ ਨੇ। ਸੋ ਇਹ ਤੁਹਾਡੀਆਂ ਉਹ ਵੀਡੀਓ ਨੇ ਜਿਨ੍ਹਾਂ ਨੂੰ ਕਿਸੇ ਨਾ ਕਿਸੇ ਨੇ ਲਾਈਕ ਕੀਤਾ ਹੈ ਜਾਂ ਕਿਸੇ ਨਾ ਕਿਸੇ ਨੇ ਕਮੈਂਟ ਕੀਤਾ ਹੈ। ਸੋ ਇਹਨਾਂ ਦੇ ਸਾਹਮਣੇ ਇੱਕ ਇਨਵਾਈਟ ਵਾਲਾ ਆਪਸ਼ਨ ਬਣਿਆ ਹੋਇਆ ਹੈ ਤੇ ਤੁਸੀਂ ਇਹ ਸਾਰਿਆਂ ਨੂੰ ਹੀ ਇਨਵਾਈਟ ਕਰ ਦੇਣਾ ਹੈ। ਸੋ ਜਿਹੜਾ ਤੁਹਾਡੀ ਵੀਡੀਓ ਦੇਖ ਕੇ ਉਸ ਨੂੰ ਲਾਈਕ ਕਰ ਸਕਦਾ ਹੈ ਤਾਂ 50 ਤੋਂ 60% ਚਾਂਸ ਹੁੰਦੇ ਨੇ ਕਿ ਉਹ ਤੁਹਾਡਾ ਪੇਜ ਵੀ ਫੋਲੋ ਜ਼ਰੂਰ ਕਰੇਗਾ। ਸੋ ਤੁਹਾਡੇ ਇੱਥੇ ਜਿੰਨੇ ਵੀ ਹੋਣਗੇ, ਤੁਸੀਂ ਸਾਰਿਆਂ ਨੂੰ ਇਨਵਾਈਟ ਕਰ ਲੈਣਾ ਹੈ ਤੇ ਇਹ ਤੁਸੀਂ ਹਰ ਰੋਜ਼ ਕਰਨਾ ਹੈ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਤੁਹਾਨੂੰ ਇੱਕ ਥੱਲੇ ਆਪਸ਼ਨ ਦਿਖਾਈ ਦੇ ਰਿਹਾ ਹੈ ਇਨਵਾਈਟ ਫਰੈਂਡ ਵਾਲਾ ਤੇ ਉਸ ਦੇ ਸਾਹਮਣੇ ਇੱਕ ਆਪਸ਼ਨ ਦਿਖਾਈ ਦੇ ਰਿਹਾ ਹੈ ਸਵਿਚ ਵਾਲਾ, ਤੁਸੀਂ ਇਸ ਉੱਪਰ ਕਲਿੱਕ ਕਰ ਦੇਣਾ ਹੈ ਤੇ ਇਹ ਪੇਜ ਤੁਹਾਨੂੰ ਤੁਹਾਡੀ ਪ੍ਰੋਫਾਈਲ ਦੇ ਉੱਤੇ ਸਵਿਚ ਕਰ ਦੇਗਾ ਤੇ ਤੁਹਾਡੀ ਪ੍ਰੋਫਾਈਲ ਦੇ ਵਿੱਚ ਜਿੰਨੇ ਤੁਹਾਡੇ ਫਰੈਂਡ ਹੋਣਗੇ ਇੱਥੇ ਤੁਹਾਨੂੰ ਸਾਰੇ ਦਿਖਾਈ ਦੇ ਦੇਣਗੇ। ਤੇ ਇੱਥੇ ਤੁਸੀਂ ਇੱਕ ਵਾਰ ਵਿੱਚ 1000 ਫਰੈਂਡ ਨੂੰ ਆਪਣੇ ਨੂੰ ਸਿਲੈਕਟ ਕਰਕੇ ਆਪਣੇ ਪੇਜ ਨੂੰ ਫੋਲੋ ਕਰਨ ਦੇ ਲਈ ਇਨਵਾਈਟ ਕਰ ਸਕਦੇ ਹੋ। ਪਰ ਤੁਸੀਂ 1000 ਨੂੰ ਨਹੀਂ ਕਰਨਾ, ਤੁਸੀਂ ਘੰਟੇ ਘੰਟੇ ਬਾਅਦ 10-10 ਜਾਂ 15-15 ਨੂੰ ਇਨਵਾਈਟ ਕਰਨਾ ਹੈ। ਸੋ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੁਹਾਨੂੰ ਇੱਕ ਕਾਪੀ ਲਿੰਕ ਵਾਲਾ ਆਪਸ਼ਨ ਦਿਖਾਈ ਦੇ ਰਿਹਾ ਹੈ। ਇੱਥੋਂ ਤੁਸੀਂ ਕੀ ਕਰਨਾ, ਤੁਸੀਂ ਆਪਣੇ ਪੇਜ ਦਾ ਲਿੰਕ ਕਾਪੀ ਕਰ ਲੈਣਾ ਤੇ ਆਪਣੇ WhatsApp ਦੇ ਵਿੱਚ ਜਿੰਨੇ ਵੀ ਤੁਹਾਡੇ ਕੋਲ ਗਰੁੱਪ ਨੇ ਉਹਨਾਂ ਦੇ ਵਿੱਚ ਤੁਸੀਂ ਇਹ ਪੇਸਟ ਕਰ ਦੇਣਾ ਤੇ ਉਹਨਾਂ ਨੂੰ ਇਨਵਾਈਟ ਕਰ ਲੈਣਾ ਆਪਣੇ ਪੇਜ ਨੂੰ ਫੋਲੋ ਕਰਨ ਦੇ ਲਈ। ਇਸ ਤੋਂ ਇਲਾਵਾ ਫੇਸਬੁੱਕ ਪ੍ਰੋਫਾਈਲ ਦੇ ਉੱਪਰ ਜੇਕਰ ਤੁਸੀਂ ਗਰੁੱਪ ਜੁਆਇਨ ਕੀਤੇ ਹੋਏ ਨੇ ਤਾਂ ਤੁਸੀਂ ਇਹ ਲਿੰਕ ਉਹਨਾਂ ਗਰੁੱਪਾਂ ਵਿੱਚ ਪਾ ਕੇ ਵੀ ਆਪਣੇ ਫੋਲੋਅਰ ਵਧਾ ਸਕਦੇ ਹੋ।
ਸੋ ਇਹ ਉਹ ਤਰੀਕਾ ਹੈ ਜੋ ਫੇਸਬੁੱਕ ਤੁਹਾਨੂੰ ਆਪ ਦੇ ਰਹੀ ਆ ਫੋਲੋਅਰ ਵਧਾਉਣ ਦਾ, ਜਿਹਦੇ ਨਾਲ ਤੁਸੀਂ ਬੜੀ ਆਸਾਨੀ ਦੇ ਨਾਲ ਅਤੇ ਬੜੀ ਛੇਤੀ ਹੀ ਆਪਣੇ ਵਧੀਆ ਫੋਲੋਅਰ ਵਧਾ ਸਕਦੇ ਹੋ। ਸੋ ਕਿਸੇ ਪਾਸੇ ਪੈਸਾ ਲਾ ਕੇ ਕਦੇ ਵੀ ਕੋਈ ਫੋਲੋਅਰ ਨਾ ਖਰੀਦਿਓ, ਜੇਕਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਫੇਸਬੁੱਕ ਪੇਜ ਤੋਂ ਇਨਕਮ ਕਰਨਾ ਚਾਹੁੰਦੇ ਹੋ। ਸੋ ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਸੇ ਤਰ੍ਹਾਂ ਦੀਆਂ ਮੈਂ ਵੀਡੀਓ ਆਪਣੇ ਪੇਜ ਤੇ ਅਪਲੋਡ ਕਰਦਾ ਰਹਿੰਦਾ ਹਾਂ। ਸੋ ਜੇਕਰ ਤੁਹਾਨੂੰ ਤੁਹਾਡੇ ਪੇਜ ਦੇ ਵਿੱਚ ਜਾਂ YouTube ਦੇ ਵਿੱਚ ਜਾਂ Instagram ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਰਹੀ ਆ ਤਾਂ ਮੈਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇ ਦੇਵਾਂਗਾ। ਸੋ ਜੇਕਰ ਤੁਸੀਂ ਮੈਨੂੰ ਫੇਸਬੁੱਕ ਪੇਜ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਿਓ, ਜੇਕਰ YouTube channel ਤੇ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ।